ਆਪਣਾ ਨਾਮ ਦੱਸ ਕੇ ਡੈਗਨੇਸ਼ਨ।
ਮੇਰਾ ਨਾਮ ਮੀਨਾ ਦੇਵੀ, ਬਾਲ ਵਿਕਾਸ ਪ੍ਰੋਜੈਕਟ ਅਫਸਰ, Amritsar ਅਰਬਨ ਤਿੰਨ।
ਹਾਂਜੀ ਮੈਮ, ਕੀ ਮਾਮਲਾ ਹੈਗਾ ਤੇ ਕਿੱਥੋਂ ਦਾ ਮਾਮਲਾ ਹੈ?
ਮਾਮਲਾ ਇੱਦਾਂ ਹੈ ਵੀ ਇੱਥੇ ਅਰਲੀ Child Marriage ਹੋ ਰਹੀ ਸੀ ਲੜਕੀ ਦੀ। ਅਹ ਲੜਕੀ ਦੀ ਭੂਆ ਨੇ ਹੀ ਉਸਨੂੰ ਕ- ਦੱਸ- ਪਤਾ ਲੱਗਾ ਹੈ ਕਿ ਦਸ ਕੁ ਮਹੀਨੇ ਹੋ ਗਏ ਰੱਖਿਆ ਆ, ਕਿਉਂਕਿ ਉਹਦਾ ਜਿਹੜਾ ਅਹ, ਲੜਕਾ ਆ, ਲੜਕਾ ਅਪਾਹਜ ਆ, ਫਿਜ਼ੀਕਲੀ ਅਨਫਿਟ ਹੈਗਾ ਆ, ਤੇ ਉਹਦੀ ਪਹਿਲਾਂ ਦੇ ਕੇਅਰ ਕਰਦੀ ਸੀ, ਦੇਖਭਾਲ ਕਰਦੀ ਸੀ। ਲੜਕਾ ਬੈੱਡ ਦੇ ਬੈੱਡ ਤੇ ਹੀ ਹੈ ਤੇ ਹੁਣ ਉਹ ਕਹਿ ਰਹੀ ਕਿ ਅਸੀਂ ਇਸ- ਇਹ- ਇਹਦੇ ਨਾਲ ਮੈਰਿਜ ਹੀ ਕਰ ਦੇਣੀ ਹੈ। ਤੇ ਜਦੋਂ ਸਾਨੂੰ ਪਤਾ ਲੱਗਾ ਤੇ ਆਪਣੇ ਵੈਲ ਵੂਮਨ ਵੈਲਫੇਅਰ ਸੁਸਾਇਟੀ ਦੇ ਪ੍ਰੈਜ਼ੀਡੈਂਟ ਨੇ ਮੈਨੂੰ ਫੋਨ ਕੀਤਾ।
ਅੱਛਾ ਛੋੜ ਕਰ
ਉਸ ਤੋਂ ਬਾਅਦ ਮੈਂ ਐਸਡੀਐਸ ਆ।
ਲੜਕੀ ਦੀ ਉਮਰ ਕਿੰਨੀ ਦੱਸੀ ਜਾ ਰਹੀ ਹੈ?
ਲੜਕੀ ਦੀ ਉਮਰ ਚੌਦਾਂ ਕੁ ਸਾਲ ਦੱਸੀ ਜਾ ਰਹੀ ਹੈ ਜੀ, ਤੇ ਇੱਕ ਇੱਕ ਸਾਲ ਦੱਸੀ ਜਾ ਰਹੀ ਹੈ, ਪਰ ਸਬੂਤ ਸਾਡੇ ਕੋਲ ਕੋਈ ਨਹੀਂ ਦੇ ਰਹੇ ਹੈਗੇ।
ਹੂੰ ਤੇ ਲੜਕੇ ਦੀ ਕਿੰਨੀ?
ਲ- ਹਾਂਜੀ, ਲੱਗ ਤਾਂ ਇਸ ਤਰ੍ਹਾਂ ਹੀ ਰਿਹਾ ਜੀ।
ਹੂੰ ਲੱਗਦਾ ਕਿ ਜ਼ਬਰਦਸਤੀ ਲੜਕੀ ਦਾ ਵਿਆਹ ਕੀਤਾ ਜਾ ਰਿਹਾ? ਹਾਂਜੀ ਮੈਮ, ਆਪਣਾ ਨਾਮ ਤੇ ਡੈਗਨੇਸ਼ਨ ਦਾ।
ਹਾਂਜੀ, ਮੈਂ ਸਪਨਾ ਮਹਿਰਾ, ਮੁਸਕਾਨ ਵੂਮਨ ਵੈਲਫੇਅਰ ਸੁਸਾਇਟੀ ਦੀ ਪ੍ਰੈਜ਼ੀਡੈਂਟ।
ਮੈਮ, ਕੀ ਮਾਮਲਾ ਹੈਗਾ, ਕਿੱਥੋਂ ਦਾ ਮਾਮਲਾ ਜੀ?
ਮਾਮਲਾ ਇਹ ਮੋਹਕ ਮੋਹਕਮਪੁਰ ਦਾ ਹੈ। ਮੈਨੂੰ ਕੱਲ੍ਹ ਰਾਤੀ ਕਾਲ ਆਈ ਸੀ ਤੇ ਉਹਨਾਂ ਨੇ ਦੱਸਿਆ ਕਿ ਇੱਕ ਚੌਦਾਂ ਸਾਲ ਦੀ ਲੜਕੀ ਹੈ ਜਿਹਦੇ ਮਾਂ ਪਿਓ ਵੀ ਨਹੀਂ ਹੈਗੇ ਔਰ ਆਪਣੇ ਰਿਸ਼ਤੇਦਾਰਾਂ ਕੋਲ ਰਹਿ ਰਹੀ ਹੈ, ਔਰ ਉਹ ਰਿਸ਼ਤੇਦਾਰ ਉਸ ਦਾ ਵਿਆਹ ਆਪਣੇ ਲੜਕੇ ਨਾਲ ਕਰ ਰਹੇ ਜੋ ਕਿ ਅਪਾਹਿਜ ਹੈ, ਕਿ ਉਹ ਆਪਣਾ ਪੋਟੀ ਬਾਥਰੂਮ ਵਗੈਰਾ ਵੀ ਨਹੀਂ ਉਹ ਖੁਦ ਸਾਫ਼ ਉਹ ਲੜਕੀ ਕੋਲ ਹੀ ਕਰਵਾ ਰਿਹਾ ਹੈ, ਜਦੋਂ ਦੀ ਉਹ ਲੜਕੀ ਸਾਲ ਤੋਂ ਰਹਿ ਰਹੀ ਇਹਨਾਂ ਕੋਲ। ਔਰ ਇਹਨਾਂ ਨੇ ਉਹ ਉਸ ਲੜਕੀ ਦਾ ਵਿਆਹ ਉਸ ਲੜਕੇ ਨਾਲ ਕਰਨ ਦੀ ਅੱਜ ਸ- ਸਾਜ਼ਿਸ਼ ਰਚੀ ਆ। ਉਹ ਅੱਜ ਹੀ ਵਿਆਹ ਕਰ ਰਹੇ ਸੀ।
ਲੜਕੀ ਦੀ ਕਿੰਨੀ ਉਮਰ ਦੱਸੀ ਜਾ ਰਹੀ ਤੇ ਲੜਕੇ ਦੀ ਕਿੰਨੀ ਦੱਸੀ ਜਾ ਰਹੀ?
ਚੌਦਾਂ ਸਾਲ ਕਹਿ ਰਹੇ ਆ, ਉਹ ਵੀ ਇੱਕੀ ਸਾਲ ਦਾ ਹੈਗਾ।
ਜ਼ਬਰਦਸਤੀ ਵਿਆਹ ਕਰਾਇਆ ਜਾ ਰਿਹਾ?
ਇਹ ਤੇ ਹੁਣ ਲੜਕੀ ਤੋਂ ਪਤਾ, ਪਰ ਫਿਰ ਵੀ ਜੋ ਵੀ ਜ਼ਬਰਦਸਤੀ ਹੈ, ਚੌਦਾਂ ਸਾਲ ਦੀ ਲੜਕੀ ਦਾ ਵੈਸੇ ਵੀ ਨਹੀਂ ਕੋਈ ਕਾਨੂੰਨੀ ਵੀ ਨਹੀਂ ਕੋਈ ਕਾਨੂੰਨ ਕਹਿੰਦਾ ਕਿ ਵਿਆਹ ਹੋਏ।
ਹੈਡ ਮੇਰਾ sub inspector Puran Singh, additional S H O Mohakampura.
ਹਾਂਜੀ ਸਰ, ਕੀ ਮਾਮਲਾ ਕਿੱਥੇ ਪਹੁੰਚਿਆ?
ਇਹ ਮਾਮਲਾ ਛੋਟੀ ਉਮਰ ਦਾ ਬੱਚਾ ਬੱਚੀ ਜਿਹਦਾ ਵਿਆਹ ਕਰਾਉਣ ਲਈ ਮੁੰ- ਜਿਹੜਾ ਲੜਕਾ ਉਹ ਅਪਾਹਜ ਆ ਤੇ ਅਪਾਹਜ ਹੋਣ ਕਰਕੇ ਉਹਨਾਂ ਦੇ ਹੈ ਤੇ ਰਿਲੇਟਿਵ ਹੀ ਇੱਕ ਦੂਜੇ ਦੇ, ਪਰ ਉਹ ਅਪਾਹਜ ਆ ਲੜਕਾ।
ਹੂੰ।
ਇਹ ਲੜਕੀ ਦਾ ਮਾਂ ਪਿਓ ਨਹੀਂ ਹੈਗਾ, ਤਾਇਆ ਤਾਈ ਵਿਆਹ ਹੋ ਰਿਹਾ।
ਤੇ ਤੁਹਾਨੂੰ ਕਿਹਨਾਂ ਨੇ ਸ਼ਿਕਾਇਤ ਕੀਤੀ?
ਸਾਨੂੰ ਚਾਈਲਡ ਵੂਮਨ ਆਪਣਾ ਚਾਈਲਡ ਵਾਲਿਆਂ ਨੇ ਕੀਤੀ।
ਤੇ ਹੁਣ ਕੀ ਮਾਮਲਾ ਦਰਜ ਕੀਤਾ?
ਮਾਮਲਾ ਇੱਥੇ ਇੱਕ- ਉੱਥੇ ਗੁਰਦੁਆਰੇ ਗੁਰਦੁਆਰੇ ਤੇ ਆਏ ਨਹੀਂ, ਘਰ ਆਏ ਆ, ਘਰ ਦੇ ਵਿੱਚ ਉਹ ਲੜਕਾ ਜਿਹੜਾ ਅਪਾਹਜ ਆ।
ਹੂੰ ਤੇ ਹੁਣ ਕੀ ਮਾਮਲਾ ਕੋਈ ਦਰਜ ਕੀਤਾ ਜੀ?
ਉਹ ਅਜੇ ਅਜੇ ਇਹਨਾਂ ਦੇ ਐਨਜੀਓ ਆਈ ਆ, ਉਹਨੂੰ ਵੇਖੋ ਜੀ ਕੀ ਕਰਦੇ, ਪੇਸ਼ ਪੂਛ ਕਰਾਉਣੇ ਪੈਣਾ ਉਹਨਾਂ।
ਲੜਕੀ ਦਾ ਮਾਪਿਓ ਹੈਗਾ ਜੀ?
ਨਹੀਂ, ਲੜਕੀ ਦਾ ਮਾਂ ਪਿਓ ਤਾਇਆ ਤਾਈ ਆ। ਲੜਕੀ ਜਿਹੜਾ ਲੜਕੀ ਆ, ਲੜਕ ਲੜਕੀ ਉਹ ਉਹਦੀ ਭੂਆ ਹੀ ਲੱਗਦੀ ਹੈ ਜਿਹਦਾ ਲੜਕਾ।
ਹੂੰ ਤੇ ਲੜਕੀ ਦੀ ਕਹਿੰਦੇ ਉਮਰ ਘੱਟ ਹੈਗੀ ਆ।
ਕਹਿੰਦੇ ਆ ਆਧਾਰ ਕਾਰਡ ਵਾਲੇ ਵੇਖਨੇ ਫਿਰ ਉਹਦਾ।